ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਭਾਜਪਾ ਵੱਲੋਂ ਵੀ ਆਪਣੀ ਚੋਣ ਮੁਹਿੰਮ ਨੂੰ ਭਖਾਉਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਵਿੱਚ ਲਿਆਂਦਾ ਜਾ ਰਿਹਾ ਹੈ। ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਲੇ ਹਫ਼ਤੇ ਪੰਜਾਬ ਆਉਣਗੇ। ਇਸ ਦੌਰਾਨ ਉਹ ਤਿੰਨ ਲੋਕ ਸਭਾ ਹਲਕਿਆਂ ਵਿੱਚ ਚੋਣ ਰੈਲੀਆਂ ਕਰਨਗੇ। ਪ੍ਰਧਾਨ ਮੰਤਰੀ ਮੋਦੀ ਤੇਈ ਮਈ ਨੂੰ ਪਟਿਆਲਾ ਅਤੇ ਚੌਵੀ ਮਈ ਨੂੰ ਗੁਰਦਾਸਪੁਰ ਅਤੇ ਜਲੰਧਰ ਲੋਕ ਸਭਾ ਹਲਕਿਆਂ ਵਿੱਚ ਰੈਲੀ ਕਰਨਗੇ। ਜਾਖੜ ਨੇ ਕਿਹਾ ਕਿ ਜਲਦ ਪਟਿਆਲਾ, ਜਲੰਧਰ ਅਤੇ ਗੁਰਦਾਸਪੁਰ ਲੋਕ ਸਭਾ ਹਲਕਿਆਂ ਵਿੱਚ ਹੋਣ ਵਾਲੀ ਰੈਲੀ ਦੇ ਸਥਾਨ ਅਤੇ ਸਮੇਂ ਨੂੰ ਅੰਤਿਮ ਰੂਪ ਦੇ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸੁਨੀਲ ਜਾਖੜ ਵੱਲੋਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਵੀ ਪੱਤਰ ਲਿਖ ਕੇ ਪੰਜਾਬ ਵਿੱਚ ਚੋਣ ਪ੍ਰਚਾਰ ਕਰਨ ਦੀ ਅਪੀਲ ਕੀਤੀ ਗਈ, ਜਿਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਹਨ।
ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਦੌਰੇ ਦਾ ਇਨਫੋਰਮੇਸ਼ਨ ਆਈ ਹੈ, ਤੇਈ ਤਰੀਕ ਨੂੰ ਪਟਿਆਲੇ ਰੈਲੀ ਕਰਨਗੇ, ਚੌਵੀ ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਗੁਰਦਾਸਪੁਰ ਪਹਿਲਾਂ ਤੇ ਉਹਦੇ ਬਾਅਦ ਜਲੰਧਰ ਦੀ ਰੈਲੀ ਦਾ ਪ੍ਰੋਗਰਾਮ ਉਹਨਾਂ ਦਾ ਹੈਗਾ। ਟਾਈਮਿੰਗਸ ਐਗਜ਼ੈਕਟ ਕਿੱਥੇ ਮੈਂ ਜਿਹੜਾ ਦੱਸ ਰਿਹਾ, ਪਟਿਆਲਾ ਲੋਕ ਸਭਾ ਕਨਸਟੀਚੁਐਂਸੀ ਦੀ ਗੱਲ ਕਰ ਰਿਹਾ, ਗੁਰਦਾਸਪੁਰ ਲੋਕ ਸਭਾ ਕਨਸਟੀਚੁਐਂਸੀ, ਜਲੰਧਰ ਲੋਕ ਸਭਾ, ਕਿੱਥੇ ਪਾਰਟਿਕੂਲਰ ਰੈਲੀ ਹੋਊਗੀ ਉਹ ਅੱਜ ਡਿਸਾਈਡ ਕਰਕੇ ਉਹ ਵੀ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ।
ਕਹਿਰ ਦੀ ਗਰਮੀ ਤੋਂ ਪਰੇਸ਼ਾਨ ਲੋਕਾਂ ਲਈ ਖੁਸ਼ਖਬਰੀ ਹੈ। ਭਾਰਤ ਦੇ ਮੌਸਮ ਵਿਭਾਗ ਨੇ ਕਿਹਾ ਹੈ ਕਿ ਦੱਖਣੀ ਪੱਛਮੀ ਮਾਨਸੂਨ ਨੇ ਦੇਸ਼ ਦੇ ਕੁਝ ਦੱਖਣੀ ਖੇਤਰ ਨਿਕੋਬਾਰ ਟਾਪੂਆਂ ਤੇ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਨੇ ਕਿਹਾ ਹੈ ਕਿ ਦੱਖਣ ਪੱਛਮੀ ਮਾਨਸੂਨ ਐਤਵਾਰ ਨੂੰ ਮਾਲਦੀਵ ਦੇ ਕੁਝ ਹਿੱਸਿਆਂ, ਬੰਗਾਲ ਦੀ ਖਾੜੀ, ਨਿਕੋਬਾਰ ਟਾਪੂਆਂ ਤੇ ਦੱਖਣੀ ਅੰਡੇਮਾਨ ਸਾਗਰ ਦੇ ਕੁਝ ਹਿੱਸਿਆਂ ਵਿੱਚ ਅੱਗੇ ਵਧਿਆ ਹੈ। ਇਸ ਦੇ ਨਾਲ ਹੀ ਮਾਨਸੂਨ ਦੇ ਵੀਹ ਜੂਨ ਤੱਕ ਯੂਪੀ ਪਹੁੰਚਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਮਾਨਸੂਨ ਆਮ ਤੌਰ ਤੇ ਪੰਦਰਾਂ ਜੂਨ ਤੱਕ ਪਹੁੰਚ ਜਾਂਦਾ ਹੈ। ਹਾਲ ਹੀ ਵਿੱਚ ਮੌਸਮ ਵਿਭਾਗ ਨੇ ਸੰਭਾਵਨਾ ਜਤਾਈ ਹੈ ਕਿ ਇਸ ਸਾਲ ਮਾਨਸੂਨ ਦੇ ਇਕੱਤੀ ਮਈ ਤੱਕ ਕੇਰਲ ਪਹੁੰਚਣ ਦੀ ਸੰਭਾਵਨਾ ਹੈ। ਉੱਥੇ ਪੰਜਾਬ ਅਤੇ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਅਤੇ ਹਰਿਆਣਾ ਤੱਕ ਮਾਨਸੂਨ ਦੇ ਉੱਨੀ ਤੋਂ ਵੀਹ ਜੂਨ ਦੇ ਆਸ-ਪਾਸ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਇਹ ਤਿੰਨ ਜਾਂ ਚਾਰ ਦਿਨ ਅੱਗੇ ਪਿੱਛੇ ਹੋ ਸਕਦਾ ਹੈ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਵੀਹ ਤੋਂ ਪੱਚੀ ਜੂਨ ਤੱਕ ਮਾਨਸੂਨ ਪੰਜਾਬ ਨੂੰ ਕਵਰ ਕਰ ਲਵੇਗਾ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਦੋ ਜੁਲਾਈ ਤੱਕ ਪੂਰਾ ਦੇਸ਼ ਕਵਰ ਹੋ ਜਾਵੇਗਾ। ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਅਤੇ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਕਿਹਾ ਕਿ ਵਾਇਰਲ ਹੋ ਰਹੀ ਆਡੀਓ ਨਾਲ ਉਹਨਾਂ ਦਾ ਕੋਈ ਵੀ ਲੈਣ ਦੇਣ ਨਹੀਂ ਹੈ। ਜਿਸ ਨੇ ਵੀ ਇਹ ਆਡੀਓ ਵਾਇਰਲ ਕੀਤੀ ਹੈ, ਉਸ ਸੰਬੰਧੀ ਪੁਲਿਸ ਦੇ I T cell ਵਿੱਚ ਸ਼ਿਕਾਇਤ ਦਰਜ ਕਰਵਾਉਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਹੁਣ ਚੋਣਾਂ ਹਨ, ਇਸ ਤਰ੍ਹਾਂ ਦਾ ਕੰਮ ਹੁਣ ਚੱਲਣਾ ਹੈ।
ਇੱਕ ਗੱਲ ਸਮਝ ਲਓ, ਆਵਾਜ਼ ਹੋਵੇ ਨਾ ਹੋਵੇ, ਪਰ ਹਰ ਬੰਦਾ, ਹਰ ਪਾਰਟੀ, ਹਰ ਬੰਦਾ ਨੁਮਾਇੰਦਾ ਕੋਸ਼ਿਸ਼ ਕਰਦਾ ਏ ਵੀ ਸਾਰੇ ਮੇਰੀ ਆਪਣੀ ਆਪਣੀ ਪਾਰਟੀ ਜੁਆਇਨ ਕਰਨ। ਇਹ 'ਚ ਕੋਈ ਨਵੀਂ ਗੱਲ ਥੋੜ੍ਹੀ ਹੈ। ਹਰ ਬੰਦਾ ਜਿਹੜਾ ਏ ਉਹ ਕੋਸ਼ਿਸ਼ ਕਰਦਾ ਏ ਵੀ ਕੋਈ ਵੀ ਲੀਡਰ ਆ ਜਿਹੜਾ, ਭਾਈ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ। ਇਸ ਕਰਕੇ ਏਡੀ ਇਹ ਇਹ ਕੋਈ ਬੜੀ ਗੱਲ ਨਹੀਂ।
ਸਰ, ਇਹਦਾ ਮਤਲਬ ਕਿ ਉਹ ਆਡੀਓ ਤੁਹਾਡੀ ਹੀ ਹੈ?
ਮੈਂ ਕਹਿੰਦਾ ਮੇਰੀ ਆਡੀਓ ਹੈ ਜਾਂ ਨਹੀਂ ਹੋਏ, ਜੇ ਤੁਸੀਂ ਆਡੀਓ ਨੂੰ ਮੰਨਦੇ ਹੋ ਤੇ ਉਹ 'ਚ ਜੇ ਆਪਣੀ ਪਾਰਟੀ ਲਈ ਕੋਈ ਕਹਿੰਦਾ ਵੀ ਮੇਰੀ ਪਾਰਟੀ, ਮੈਂ ਤੁਹਾਡੇ ਮੂਹਰੇ ਕਹਿਣਾ ਹੁਣ ਵੀ ਵੀ ਸਾਰੇ ਭਾਈ ਸਾਡੀ ਬੀਜੇਪੀ ਜੁਆਇਨ ਕਰੋ।
ਸਰ, ਤੁਸੀਂ ਉਹ 'ਚ ਤੁਸੀਂ ਇੱਕ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਇਹ ਇਸ ਵੇਲੇ ਸਿੱਖ ਫੇਸ ਨੂੰ ਇੰਨਾ ਅਹਿਮੀਅਤ ਦੇ ਰਹੇ ਨੇ ਕਿ ਜੇਕਰ ਕੋਈ ਨਕਲੀ ਪੱਗ ਬੰਨ੍ਹ ਕੇ ਵੀ ਚੱਲ ਜਾਵੇ ਉਹ ਵੀ।
ਲੇਕਿਨ ਬੈਂਸ ਬ੍ਰਦਰ ਤੋਂ
ਮੈਂ ਕਹਿੰਦਾ ਇਹ ਗੱਲ ਛੱਡੋ, ਕੀ ਕਹੀ ਨਹੀਂ ਕਹੀ, ਉਹ ਫੈਸਲਾ ਉਹ ਤਾਂ ਜਿਹੜਾ ਇਹ ਅਸੀਂ ਜਿਹੜਾ ਇਹ ਉਹ ਬਾਅਦ ਚ I T ਨੂੰ ਸ਼ਿਕਾਇਤ ਕਰਾਂਗੇ ਤੇ ਜਿਹਨੇ ਇਹ ਇਹ ਵੀ ਸ਼ਿਕਾਇਤ ਕਰਾਂਗੇ ਵੀ ਜਿਹਨੂੰ ਜਿਹੜੀਆਂ ਨੇ ਇਹ ਚਲਾਈ ਆ, ਕਿਉਂਕਿ ਇਹਦੇ ਉੱਤੇ ਬੜਾ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀਆਂ ਵੀਡੀਓਆਂ ਜਿਹੜੀਆਂ ਏ ਜਾਂ ਉਹ ਆ, ਇਹ ਸਰਕੂਲੇਟ ਰੋਜ਼ ਹੋਣੀਆਂ ਏ, ਇਹ 'ਚ ਕੋਈ ਨਵੀਂ ਗੱਲ ਥੋੜ੍ਹੀ ਆ। ਆਹ ਮੇਰੀ ਆਵਾਜ਼ ਆ ਜਿਹੜੀ ਤੁਹਾਡੇ ਮੂਹਰੇ ਆ, ਇਹਦੀ ਆਵਾਜ਼ ਦਾ ਜੋ ਮਰਜ਼ੀ ਬਣਾ ਲਓ, ਅੱਜ ਕੱਲ੍ਹ ਕੰਪਿਊਟਰ 'ਤੇ ਬੈਠ ਕੇ ਜੋ ਮਰਜ਼ੀ। ਪਰ ਦੂਜੀ ਗੱਲ, ਜੇ ਪਾਰਟੀ ਜੁਆਇਨ ਵਾਲੀ ਗੱਲ ਕਹੀ ਆ ਤੇ ਉਹ ਤਾਂ ਹਰੇਕ ਪਾਰਟੀ ਕੋਸ਼ਿਸ਼ ਕਰਦੀ ਆ ਵੀ ਹਰ ਸਾਡੀ ਪਾਰਟੀ ਕੋਈ ਵੀ ਜੁਆਇਨ ਕਰੇ, ਹਰੇਕ ਨੂੰ ਅਸੀਂ ਤਾਂ ਕਵਾਂਗੇ।
ਲੇਕਿਨ ਬੈਂਸ ਬ੍ਰਦਰ ਨੂੰ ਤਾਂ ਉੱਤੇ ਹਮੇਸ਼ਾ ਟਿੱਪਣੀ ਕਰਦੇ ਆ ਰਹੇ ਹੋ, ਲੇਕਿਨ ਉਹਨਾਂ ਨੂੰ ਕਿਉਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ?
ਨਹੀਂ, ਮੈਂ ਤਾਂ ਤੁਹਾਡੀ ਗੱਲ ਇੱਕ ਕਰ ਰਿਹਾ ਵੀ ਜੇ ਉਹ ਕਹਿੰਦੇ ਆ ਵੀ ਭਾਈ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਸਾਡੀ ਪਾਰਟੀ 'ਚ ਆਓ।
ਜ਼ਿਕਰਯੋਗ ਹੈ ਕਿ ਪੰਜਾਬ ਦੇ ਲੁਧਿਆਣਾ ਤੋਂ ਕਾਂਗਰਸ ਵਿੱਚ ਸ਼ਾਮਲ ਹੋਏ ਸਾਬਕਾ ਵਿਧਾਇਕ ਸਿਮਰਨਜੀਤ ਸਿੰਘ ਬੈਂਸ ਨੇ ਇੱਕ ਆਡੀਓ ਜਾਰੀ ਕੀਤੀ ਹੈ। ਬੈਂਸ ਨੇ ਦਾਅਵਾ ਕੀਤਾ ਹੈ ਕਿ ਆਡੀਓ ਵਿੱਚ ਆਵਾਜ਼ ਭਾਜਪਾ ਉਮੀਦਵਾਰ ਸੰਸਦ ਮੈਂਬਰ ਰਵਨੀਤ ਬਿੱਟੂ ਦੀ ਹੈ। ਆਡੀਓ ਵਿੱਚ ਸੁਣਿਆ ਜਾ ਸਕਦਾ ਹੈ ਕਿ ਦੋ ਵਿਅਕਤੀ ਆਪਸ ਵਿੱਚ ਭਾਜਪਾ ਤੇ ਕਾਂਗਰਸ ਨੂੰ ਲੈ ਕੇ ਗੱਲਬਾਤ ਕਰ ਰਹੇ ਹਨ।
ਇਹ ਜੇ ਕੋਈ ਬੰਦਾ, ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ, ਮੇਰੇ ਤੇ ਮੁਕੱਦਮਾ ਦਰਜ ਹੋਵੇ। ਬਿੱਟੂ ਜੀ, ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਇਹ ਆਡੀਓ ਰਿਕਾਰਡਿੰਗ ਦੇ ਕੇ ਆਓ। ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵਲ ਨਿਕਲੀ, ਤੁਹਾਡੀ ਮੰਦਬੁੱਧੀ ਵਾਲੀ ਇਹ ਗੱਲ ਨਿਕਲੀ, ਤੇ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਰ ਪੰਜਾਬ ਦੇ ਲੋਕ, ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ। ਆ ਦੋਸਤੋ, ਜਿਹੜੀ ਆਡੀਓ ਆ।
ਇਹਨਾਂ ਨੇ ਨਹੀਂ ਹੋਣ ਦੇਣਾ। ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ, ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਬਈ ਆਪਣੇ ਆਪ।
ਜੀ।
ਮੈਂ ਜਦੋਂ ਮੈਂ ਰੋਕਦਾ ਸੀ ਰੋਜ਼ ਮੈਨੂੰ ਟਿਕਟ ਮਿਲ ਜਾਣ ਤੋਂ ਮੈਂ ਚੁੱਪ। ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਜੀ, ਕਿ ਇਹ ਆ ਸ਼ੁਰੂ ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ।
ਹੂੰ।
ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਨੂੰ ਰੌਲਾ ਨਹੀਂ ਪਾਉਣਾ। ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ, ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲਿਆ।
ਬਿਲਕੁਲ ਠੀਕ ਹੈ।
ਰਾਜ ਸਭਾ ਮੈਂਬਰ ਰਾਘਵ ਚੱਢਾ ਲੰਬੇ ਸਮੇਂ ਤੋਂ ਬਾਅਦ ਪੰਜਾਬ ਪਰਤ ਆਏ ਹਨ। ਉਹ ਆਪਣੀਆਂ ਅੱਖਾਂ ਦਾ ਆਪਰੇਸ਼ਨ ਕਰਵਾਉਣ ਲਈ ਲੰਡਨ ਗਏ ਹੋਏ ਸਨ। ਬੀਤੇ ਦਿਨ ਰਾਘਵ ਚੱਢਾ ਯੂਕੇ ਤੋਂ ਲੰਬੇ ਸਮੇਂ ਤੋਂ ਬਾਅਦ ਵਾਪਸ ਭਾਰਤ ਆਏ ਤੇ ਆਉਂਦਿਆਂ ਹੀ ਸਿੱਧਾ ਅਰਵਿੰਦ ਕੇਜਰੀਵਾਲ ਨੂੰ ਮਿਲਣ ਲਈ ਉਹਨਾਂ ਦੇ ਘਰ ਪਹੁੰਚੇ। ਹੁਣ ਖਬਰ ਹੈ ਕਿ ਪੰਜਾਬ ਵਿੱਚ ਉਹ ਪਹੁੰਚ ਰਹੇ ਹਨ। ਰਿਪੋਰਟਾਂ ਮੁਤਾਬਕ ਰਾਘਵ ਚੱਢਾ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਵਿੱਚ ਹਿੱਸਾ ਲੈਣਗੇ ਅਤੇ ਪ੍ਰਚਾਰ ਕਰਨਗੇ। ਬੀਤੇ ਦਿਨੀ ਪਾਰਟੀ ਨੇ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਸੀ, ਜਿਸ ਵਿੱਚ ਰਾਘਵ ਚੱਢਾ ਦਾ ਨਾਮ ਵੀ ਸ਼ਾਮਲ ਸੀ। ਦੱਸਿਆ ਜਾ ਰਿਹਾ ਹੈ ਕਿ ਰਾਘਵ ਚੱਢਾ ਜਲਦ ਹੀ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕੱਢਣਗੇ। ਰਾਘਵ ਚੱਢਾ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਚੋਣ ਪ੍ਰਚਾਰ ਕਰ ਰਹੇ ਸਨ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਰਾਘਵ ਚੱਢਾ ਵੀ ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਹਨ।
ਵੀਰੋ, ਮੈਨੂੰ ਹੁਣ ਜ਼ਿਆਦਾ ਬੋਲਣ ਦੀ ਲੋੜ ਰਹੀ ਨਹੀਂ, ਕਿਉਂਕਿ ਪੰਜਾਬ ਦੇ ਲੋਕ ਆਪ ਹੀ ਬੋਲਣ ਲੱਗ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਕੌਣ ਆਪਣਾ, ਕੌਣ ਬੇਗਾਨਾ, ਕਿਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕਿਹੜਾ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਵਾਸਤੇ ਆਪਣਾ ਸਭ ਕੁਝ ਨਿਛਾਵਰ ਕਰਨ ਨੂੰ ਤਿਆਰ ਹੈ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ ਇਸ ਵਾਰ ਇੱਕ ਜੂਨ ਨੂੰ ਝਾੜੂ ਵਾਲਾ ਬਟਨ, ਕਰਮਜੀਤ ਅਨਮੋਲ ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ। ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ, ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ, ਬਹੁਤ ਪਿੰਡੇ ਤੇ ਦੁਸ਼ਵਾਰੀਆਂ ਗਰੀਬੀਆਂ ਹੰਢਾ ਕੇ ਆਪਣੀ ਮਿਹਨਤ ਨਾਲ ਸਫਲ ਹੋਇਆ ਹੋਇਆ ਮੁੰਡਾ ਕਰਮਜੀਤ ਅਨਮੋਲ, ਔਰ ਇਹਨੂੰ ਪਤਾ ਹੈ ਕਿ ਗਰੀਬੀਆਂ ਕੀ ਹੁੰਦੀਆਂ ਨੇ। ਜਦੋਂ ਇਹੋ ਜਿਹੇ ਲੋਕ ਪਾਰਲੀਮੈਂਟ ਜਾਣਗੇ ਤਾਂ ਫਿਰ ਕਾਨੂੰਨ ਵੀ ਇਹੋ ਜਿਹੇ ਬਣਨਗੇ, ਕਿਉਂਕਿ ਇਹ ਜਦੋਂ ਬੋਲਣਗੇ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤਾਂ ਫਿਰ ਕੰਮੀਆਂ ਦੇ ਵਿਹੜੇ ਵਾਕਈ ਸੂਰਜ ਮਗਣਗੇ। ਤੇ ਅਸੀਂ ਇਕੱਠੇ ਕਾਲਜ ਵੇਲੇ ਤੋਂ ਗਾਉਂਦੇ ਵੀ ਰਹੇ ਹਾਂ ਕਵਿਤਾ, ਤੇ ਅਸੀਂ ਉਹ ਦੁੱਖ ਹੰਢਾਏ ਵੀ ਹੋਏ ਨੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਆਪਾਂ ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਨੇ। ਆਪਾਂ ਹਸਪਤਾਲਾਂ ਦੀ ਗੱਲ ਕਰਨੀ ਆ, ਆਪਾਂ ਸਕੂਲਾਂ ਦੀ ਗੱਲ ਕਰਨੀ ਹੈ। ਆਉਂਦੀ ਹੈ ਨਾ ਬਿਜਲੀ, ਫਿਰ ਬਿਜਲੀ ਦਾ ਬਿੱਲ ਜ਼ੀਰੋ। ਫਿਰ ਆਉਣ ਲੱਗ ਗਿਆ ਨਾ ਕੱਸੀਆਂ ਦਾ ਪਾਣੀ, ਟੇਲਾਂ ਕਹਿੰਦੇ ਸੀ ਟੇਲਾਂ। ਸੋ ਵੀਰੋ, ਉਹੀ ਖੰਭੇ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗ ਗਈ ਬਈ? ਕਿਉਂਕਿ ਨੀਅਤ ਸੱਚੀ ਹੋ ਗਈ। ਨੀਅਤ, ਪਹਿਲਾਂ ਇਹਨਾਂ ਦੀ ਨੀਅਤ ਦੇ ਫਿਊਜ਼ ਉੱਡੇ ਹੋਏ ਸੀ, ਹੁਣ ਨੀਅਤ ਸੱਚੀ ਹੋ ਗਈ। ਸੋ ਤਾਂ ਤੁਹਾਡੇ ਕੋਲੇ ਆਏ ਆ। ਸੋ ਵੀਰੋ, ਹੈ ਜੀ, ਦੱਬ ਦਿਓਗੇ? ਖਿੱਚਤਾ ਕੰਮ ਤੇਰਾਂ ਜ਼ੀਰੋ। ਪੰਜਾਬ ਬਣੇਗਾ ਹੀਰੋ ਇਸ ਵਾਰ, ਪੰਜਾਬ ਬਣੇਗਾ ਹੀਰੋ। ਆ ਤਾਂ ਕਰਤਾ ਕੰਮ ਤੁਸੀਂ, ਆ ਤਾਂ ਕਰਤਾ ਕੰਮ ਸਿੱਧੂ ਸਾਹਿਬ, ਸਿੱਧੂ ਸਾਹਿਬ ਆ ਤਾਂ ਕਰਤਾ ਕੰਮ ਤੁਸੀਂ, ਕਮਾਲ ਆ ਵੀ। ਇਹ ਪਹਿਲਾਂ ਵੀ ਮੈਂ ਮੋਗੇ ਆਇਆ ਸੀ, ਇਹ ਮੋਗੇ ਤੋਂ ਪਤਾ ਲੱਗ ਜਾਂਦਾ, ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਆ ਆ ਢੇਰੀ 'ਚ ਤਾਂ ਤੇਲ ਹੀ ਤੇਲ ਹੈ ਬਈ।
ਲੈ ਪਹਿਲਾਂ ਤੁਸੀਂ ਭੜਾਸ ਕੱਢ ਲਓ, ਦਸ ਪੰਦਰਾਂ ਸਕਿੰਟ ਚੀਕਾਂ ਮਾਰ ਲਓ, ਨਾਰੇ ਲਾ ਲਓ, ਕਰ ਲਓ ਜੀ। ਕਿਵੇਂ ਦਲਵੀਰ, ਠੀਕ ਠਾਕ? ਬਹੁਤ ਸਾਰੇ ਸਾਡੇ ਕ੍ਰਾਂਤੀਕਾਰੀ ਭਰਾ ਆਏ ਹੋਏ ਨੇ, ਸੰਘਰਸ਼ ਲੜਨ ਵਾਲੇ ਆਏ ਹੋਏ ਨੇ ਔਰ ਵਿਦੇਸ਼ਾਂ ਦੇ ਵਿੱਚ ਆਪਣੀਆਂ ਕੰਮਾਂ ਕਾਰਾਂ ਨੂੰ ਤੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਆਏ ਹੋਏ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਆਓ ਆਪਾਂ ਇਕੱਠੇ ਹੋ ਕੇ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਆਪਾਂ ਲਾਂਭੇ ਲਾ ਦਈਏ। ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਭਗਵੰਤ ਮਾਨ ਦੀ ਜ਼ਿੰਮੇਵਾਰੀ ਸ਼ੁਰੂ। ਫੇਰ ਦੇਖਾਂਗੇ ਇਹਨਾਂ ਨੂੰ, ਜਦੋਂ ਇਹਨਾਂ ਦੇ ਮੂੰਹ ਬੰਦ ਹੋ ਗਏ ਨਾ, ਉਸ ਤੋਂ ਬਾਅਦ ਸੋਨੇ ਦੀ ਚਿੜੀ ਬਣਾਉਣਾ ਜਿਹੜਾ ਪੰਜਾਬ ਦਾ ਸੁਪਨਾ ਹੈ ਉਹ ਕਰਾਂਗੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਵੀਰੋ, ਮੈਂ ਕੋਈ ਪੈਸੇ ਨਹੀਂ ਖਾਣ ਆਇਆ, ਮੈਂ ਕੋਈ ਪੈਸੇ ਕਮਾਉਣ ਨਹੀਂ ਆਇਆ, ਮੈਂ ਕੋਈ ਬੱਸਾਂ ਰੇਤਿਆਂ 'ਚ ਹਿੱਸੇ ਪਾਉਣ ਨਹੀਂ ਆਇਆ, ਮੈਂ ਕੋਈ ਖੱਡਾਂ ਹੋਟਲਾਂ 'ਚ ਹਿੱਸੇ ਪਾਉਣ ਨਹੀਂ ਆਇਆ। ਮੈਂ ਹਿੱਸਾ ਜ਼ਰੂਰ ਪਾਉਂਗਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਜ਼ਰੂਰ ਹਿੱਸਾ ਪਾਉਂਗਾ। ਉੱਥੇ ਮੈਂ ਹਿੱਸਾ ਪਾਉਣ ਆਇਆ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਆਪਾਂ ਨੇ। ਸੋ ਵੀਰੋ, ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ ਹੈ, ਆ ਲਾਲਾ ਲਾਜਪਤ ਰਾਏ ਜੀ ਦੀ ਧਰਤੀ ਹੈ, ਢੁੱਡੀ ਕੇ ਨਾਲ ਹੀ ਹੈ। ਵੀਰੋ, ਆਪਾਂ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ, ਨਹੀਂ ਉਹਨਾਂ ਦੀ ਆਤਮਾ ਤੜਫਦੀ ਰਹੂ ਵੀ ਆ ਆ ਆਜ਼ਾਦੀ ਵਾਸਤੇ ਸੰਵਿਧਾਨ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ, ਵੀ ਆ ਆਜ਼ਾਦੀ ਵਾਸਤੇ ਅਸੀਂ ਕੁਰਬਾਨੀਆਂ ਦੇਤੀਆਂ। ਸੋ ਵੀਰੋ, ਇਕੱਠੇ ਹੋ ਜਾਓ, ਇੱਕ ਜੂਨ ਨੂੰ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਹੈ। ਅਸੀਂ ਕਦੇ ਵੀ ਜਾਤ ਪਾਤ ਦੇ ਨਾਂ ਤੇ ਵੋਟ ਨਹੀਂ ਮੰਗਦੇ। ਮੈਂ ਤਾਂ ਹਮੇਸ਼ਾ ਕਹਿਣਾ ਹੁੰਨਾ, ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ कौम को कबीलों में मत बांटिए, लंबे सफर को मीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਸਾਡਾ ਦੇਸ਼ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਲੈ ਕੇ ਦਿੱਤਾ ਹੋਇਆ ਹੈ। ਇਹ ਦੇਸ਼ ਕਿਸੇ ਬਾਪ ਦੀ ਜਗੀਰ ਨਹੀਂ ਹੈਗੀ, ਕਿਸੇ ਦੇ ਬਾਪ ਦੀ ਕਿ ਉਹ ਮਾਲਕ ਬਣ ਕੇ ਬਹਿ ਜੇ। ਇਹ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਸੋ ਇਸ ਕਰਕੇ ਸੰਵਿਧਾਨ ਬਚਾਉਣਾ ਹੈ, ਲੋਕਤੰਤਰ ਬਚਾਉਣਾ ਹੈ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਲਈ ਹੋਈ ਆਜ਼ਾਦੀ ਬਚਾਉਣੀ ਹੈ। ਸੋ ਤਾਂ ਕਰਕੇ ਤੁਹਾਡੇ ਕੋਲੇ ਆਇਆ ਔਰ ਆਹ ਪਿਆਰ, ਇੰਨਾ ਪਿਆਰ। ਅੱਜ ਮੈਂ ਜੈਤੋ ਤੋਂ ਆਇਆ, ਇਸ ਤੋਂ ਪਹਿਲਾਂ ਜੈਤੋ ਸੀ, ਨਾਲ ਹੀ ਪਰਲੀ ਗਲੀ 'ਚ ਸੁਖਬੀਰ ਬਾਦਲ ਦਾ ਵੀ ਸੀ, ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ, ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ। ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ ਉਹਨਾਂ ਤੋਂ, ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ, ਕਿਉਂਕਿ ਮੰਦ ਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ।
ਸੋ ਇਸ ਕਰਕੇ ਉਹਨਾਂ ਦੇ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਜੇ ਤੁਹਾਨੂੰ ਲੱਗਦਾ, ਤੁਹਾਨੂੰ ਲੱਗਦਾ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ ਤੇ ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਆਵਾਜ਼ਾਰ ਨਹੀਂ ਬਈ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਸਵਾ ਦੋ ਸਾਲ ਚ ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ, ਹਰ ਦਿਲ ਦੀ ਧੜਕਣ, ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ। ਮੈਨੂੰ ਕੇਜਰੀਵਾਲ ਸਾਹਿਬ ਪੁੱਛਦੇ ਰਹਿੰਦੇ ਨੇ ਕਿੱਥੇ ਹੈ, ਮੈਂ ਕਹਿਣਾ ਜੀ ਹੁਣ ਜੈਤੋ ਸੀ ਪਰ ਮੋਗੇ ਚੱਲੂੰਗਾ। ਕਹਿੰਦੇ ਮੋਗੇ 'ਚ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਮੈਨੂੰ ਸੁਣਾਈ, ਮੈਨੂੰ ਰਿਕਾਰਡਿੰਗ 'ਚ ਮੈਂ ਸੁਣੂੰਗਾ ਕਿ ਕਿੰਨਾ ਜੋਸ਼ ਹੈ, ਕਿਉਂਕਿ ਨਾਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਕੜਿੱਲ ਕੱਢਣ ਨੂੰ ਫਿਰਦੇ ਹੋ ਤੇ ਬੱਦਲਵਾਈ ਕਿਹੋ ਜਿਹੀ ਹੈ। ਲਓ ਮੈਂ ਹੁਣ ਨਾਰੇ ਲਾਉਂਗਾ ਦੋ, ਦੋਨੇ ਹੱਥ ਉੱਪਰ ਚੱਕ ਕੇ ਨਾਰੇ ਲਾ ਦੇਣਾ, ਇਨਕਲਾਬ। ਥੋੜਾ ਜਿਹਾ ਵਧਾ ਦਈਏ, ਥੋੜਾ ਵਧਾ ਦਿਓ, ਥੋੜਾ ਥੋੜਾ ਚੱਕੋ, ਥੋੜਾ ਥੋੜਾ ਤਾਂ ਚੱਕ। ਇਨਕਲਾਬ, ਇਨਕਲਾਬ।